ਵਿਆਹ ਵਾਲਾ ਲੱਡੂ ਖਾਣ ਦਾ ਦਿਲ ਕਿਹਦਾ ਨਹੀਂ ਕਰਦਾ? ਹਰ ਇੱਕ ਨੂੰ ਚਾਅ ਹੁੰਦਾ ਏ ਕਿ ਉਸ ਦਾ ਵਿਆਹ ਜਲਦੀ ਹੋਵੇ। ਜਦੋਂ ਉਮਰ ਲੰਘਣ ਲੱਗਦੀ ਏ ਨਾ, ਫਿਰ ਉਸ ਨੂੰ ਕੁਝ ਨਹੀਂ ਦਿਸਦਾ। ਉਹ ਕਹਿੰਦਾ ਵੀ ਲੱਭੋ ਹੁਣ ਕੁੜੀ। ਸੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਜੋ ਤੁਸੀਂ ਮੁੰਡਾ ਦੇਖ ਰਹੇ ਹੋ ਨਾ, ਇਸ ਮੁੰਡੇ ਨੂੰ ਇਸ ਦੇ ਘਰਦਿਆਂ ਨੇ ਕਿਹਾ ਵੀ ਜੇ ਕੋਈ ਕੁੜੀ ਹੈਗੀ ਆ ਤਾਂ ਦੱਸ ਦੇ, ਤੇਰਾ ਵਿਆਹ ਉੱਥੇ ਕਰ ਦਿੰਦੇ ਆ। ਤਾਂ ਮੁੰਡੇ ਨੇ ਕਿਹਾ ਕਿ ਹੁਣ ਤਾਂ ਹੱਥਾਂ 'ਚੋਂ ਪਾਣੀ ਲੰਘ ਚੁੱਕਿਆ ਏ। ਮੁੰਡੇ ਨੇ ਕਿਹਾ ਵੀ ਤੁਸੀਂ ਕਰੋ ਕਿਤੇ ਵਿਆਹ ਮੇਰਾ। ਜਦੋਂ ਘਰਦਿਆਂ ਨੇ ਮੁੰਡੇ ਵਾਸਤੇ ਕੁੜੀ ਲੱਭੀ ਤਾਂ ਮੁੰਡਾ ਬਹੁਤ ਖੁਸ਼। ਸੋ ਆਹ ਵਿਆਹ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਲਾਵਾਂ ਹੋਣ ਤੋਂ ਬਾਅਦ ਜਦੋਂ ਮੁੰਡਾ ਸਟੇਜ ਤੇ ਜਾ ਕੇ ਬੈਠਣ ਲੱਗਾ ਤਾਂ ਪਹਿਲਾਂ ਕੁੜੀ ਬੈਠੀ ਹੋਈ ਸੀ, ਤਾਂ ਕੁੜੀ ਨੂੰ ਅਚਾਨਕ ਹੀ ਕੁਝ ਹੋਣ ਲੱਗ ਪਿਆ। ਕੁੜੀ ਇਵੇਂ ਕਰਨ ਲੱਗੀ ਕਿ ਜਿਵੇਂ ਉਸ ਵਿੱਚ ਭੂਤ ਆ ਗਿਆ ਹੈ, ਜਿਸ ਨੂੰ ਦੇਖ ਕੇ ਸਾਰੇ ਹੀ ਉੱਥੇ ਖਲੋਤੇ ਹੈਰਾਨ ਰਹਿ ਗਏ ਤੇ ਡਰ ਗਏ। ਸੋ ਹੁਣ ਇਸ ਤੋਂ ਅੱਗੇ ਪਤਾ ਨਹੀਂ ਵੀ ਮੁੰਡੇ ਨੇ ਵਿਆਹ ਕਰਵਾਇਆ ਹੋਵੇਗਾ ਜਾਂ ਫਿਰ ਨਹੀਂ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀ ਕੁੜੀ ਨੂੰ ਕੁਝ ਹੋਇਆ ਹੋਵੇਗਾ ਜਾਂ ਫਿਰ ਜਾਣ ਬੁੱਝ ਕੇ ਕਰਦੀ ਹੋਵੇਗੀ। ਤੇ ਵੀਡੀਓ ਨੂੰ ਉਸ ਤੱਕ ਸ਼ੇਅਰ ਜਰੂਰ ਕਰਿਓ ਜਿਸ ਯਾਰ ਦੋਸਤ ਤੁਹਾਡੇ ਦਾ ਵਿਆਹ ਨਹੀਂ ਹੋਇਆ, ਜਿਸ ਦਾ ਵਿਆਹ ਵਾਲਾ ਲੱਡੂ ਖਾਣ ਨੂੰ ਦਿਲ ਕਰ ਰਿਹਾ ਹੈ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।